ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ PB 31 ਵਾਲੇ ਚੈਨਲ ਤੋਂ। ਹੋਰ ਸਾਰੇ ਫਿਲਹਾਲ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚ ਗਏ ਹਾਂ ਮਿੱਟੀ ਵਾਲੇ ਕੰਮ ਤੇ ਆਪਣੇ ਤੇ। ਤੇ ਸਵੇਰੇ ਸਵੇਰੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਆਪਾਂ, ਤੇ ਕੰਮ ਆਪਾਂ ਕਰਤਾ ਸਟਾਰਟ। ਤੇ ਪਹਿਲਾਂ ਆਪਾਂ ਚੱਕਰ ਭਰਨ ਲੱਗੇ ਹਾਂ, ਮਸ਼ੀਨ ਚੱਲੀ ਜਾਂਦੀ ਹੈ ਤੇ ਕੰਮ ਮਿਹਨਤ ਕਰਨੀ ਚਾਹੀਦੀ ਹੈ। ਆਪਣੇ ਸਾਰੇ ਆਪਣੇ ਭੈਣ ਭਰਾ ਨੇ ਇਹ। ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਵੀ ਆਪਣੇ ਸੰਧੂ ਸਾਹਿਬ ਦੀ ਮਸ਼ੀਨ ਹੈ ਇਹ। ਉਹ ਟਰੈਕਟਰ ਆ ਉਹਨਾਂ ਦਾ ਅਰਜਨ, ਤੇ ਆਹ ਟਰੈਕਟਰ ਰੱਲੇ ਤੋਂ ਸੋਨਾਲੀਕਾ, ਤੇ ਆਹ ਟਰੈਕਟਰ ਮਾਨਸਾ ਤੋਂ, ਆਹ ਟਰੈਕਟਰ ਆਪਣਾ। ਕੰਮ ਚਾਲੂ ਕਰਤਾ ਅੱਜ ਆਪਾਂ ਬਾਬੇ ਦੀ ਕਿਰਪਾ ਨਾਲ। ਪਹਿਲੇ ਦਿਨ ਸਟਾਰਟ ਕਰਿਆ ਆਪਾਂ ਆਪਣਾ ਟਰੈਕਟਰ, ਪਹਿਲੇ ਦਿਨ ਭੇਜਿਆ। ਇਹਨਾਂ ਨੂੰ 2-3 ਦਿਨ ਹੋ ਗਏ ਤੇ ਚੱਲਦਿਆਂ ਨੂੰ। ਤੇ ਆਪਣੇ ਲਈ ਫੋਨ ਵੀ ਕਰੀ ਜਾਂਦੇ ਸੀ ਵੀ ਆ ਜਾਓ ਆ ਜਾਓ। ਆਪਾਂ ਨੂੰ ਥੋੜ੍ਹੇ ਜਿਹੇ ਘਰ ਦੇ ਕੰਮ ਸੀਗੇ, ਕਣਕ ਵਗੈਰਾ ਬੀਜਣ ਵਾਲੀ ਪਈ ਸੀਗੀ। ਤੇ ਉੱਧਰੋਂ ਆਪਾਂ ਕਣਕ ਵਗੈਰਾ ਬੀਜ ਕੇ ਤੇ ਅੱਜ ਆਪਾਂ ਕੱਲ੍ਹ ਸ਼ਾਮ ਨੂੰ ਟਰੈਕਟਰ ਇੱਥੇ ਛੱਡ ਗਏ ਸੀ। ਤੇ ਅੱਜ ਆਪਾਂ ਸਵੇਰੇ ਸਵੇਰੇ ਇੱਥੇ ਪਹੁੰਚੇ ਹਾਂ ਤੇ ਕੰਮ ਕਰਤਾ ਸਟਾਰਟ। ਪਹਿਲਾ ਗੇੜਾ ਆਪਾਂ ਭਰਨ ਲੱਗੇ ਹਾਂ। ਵਾਹਿਗੁਰੂ ਕਿਰਪਾ ਰੱਖੇ, ਸੁੱਖ ਸ਼ਾਂਤੀ ਨਾਲ ਕੰਮ ਆਪਣਾ ਚੱਲਦਾ ਰਹੇ, ਕੋਈ ਦਿੱਕਤ ਨਾ ਪਵੇ ਆਪਾਂ ਨੂੰ ਕੰਮ ਦੇ ਵਿੱਚ। ਸਾਰੇ ਜਾਣੇ ਇਹ ਵਾਹਿਗੁਰੂ ਅੱਗੇ ਅਰਦਾਸ ਕਰਿਓ। ਆਓ ਹੁਣ ਆਪਾਂ ਟਰੈਕਟਰ ਲਾਉਣ ਲੱਗਿਆ ਮਸ਼ੀਨ ਦੇ ਲਵੇ। ਮਸ਼ੀਨ ਦੇ ਕੋਲੇ ਆਪਾਂ ਟਰੈਕਟਰ ਲਾਉਣ ਲੱਗੇ ਹਾਂ। ਤੇ ਦੇਖੋ ਭਰਾਈ ਮਿੱਟੀ ਦੀ। ਚੱਲ ਰਹੀ ਹੈ ਮਸ਼ੀਨ।
ਮਸ਼ੀਨ ਚੱਲੀ ਜਾਂਦੀ ਹੈ। ਆਹ ਸੋਨਾਲੀਕਾ TRACTOR ਰੱਲੇ ਤੋਂ ਹੈ ਜੀ, ਇਹਨੂੰ ਬਾਪੂ ਜੀ ਚਲਾਉਂਦੇ ਨੇ ਇੱਕ। ਬਾਕੀ ਉਧਰ ਜਾ ਰਹੇ ਨੇ TRACTOR ਭਰ ਭਰ ਮਿੱਟੀ ਦੇ। ਦੇਖੋ, ਇਹ ਪਿੰਡ ਦਲੇਮਾ, ਦਲੇਮਾ ਤੋਂ ਮਿੱਟੀ ਆਪਾਂ ਬੋੜਾਲ ਪਾਉਣੀ ਆ ਪਲਾਟਾਂ ਦੇ ਵਿੱਚ, ਜੋ ਕਿ ਬਹੁਤ ਕੰਮ ਵਧੀਆ ਉੱਥੇ। ਤੇ ਮਿੱਟੀ ਉੱਥੇ ਤਕਰੀਬਨ ਆਪਾਂ ਨੇ 10,000 ਟਰਾਲਾ ਪਾਉਣਾ ਹੈ ਤੇ 10,000 ਟਰਾਲਾ ਉੱਥੇ ਮਿੱਟੀ ਦਾ ਪਾਉਣਾ ਹੈ, ਜੋ ਕਿ ਘੱਟੋ ਘੱਟ ਲਗਭਗ ਇੱਕ ਮਹੀਨੇ ਦਾ ਕੰਮ ਹੈ। ਇੱਕ ਮਹੀਨੇ ਦੇ ਵਿੱਚ ਆਪਾਂ ਉੱਥੇ ਮਿੱਟੀ ਪਲਾਟ ਭਰਨਾ ਹੈਗਾ ਤੇ ਉਸ ਤੋਂ ਬਾਅਦ ਹੋਰ ਦੇਖਾਂਗੇ। ਚਲੋ ਕੰਮ ਅੱਗੇ ਦੀ ਅੱਗੇ ਚੱਲਦਾ ਰਹੂ। ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ ਹੈ ਮਾਲਵੇ ਦੇ ਸ਼ੌਂਕੀ ਜੱਟ PB 31 ਵਾਲੇ। ਬੈਲ ਆਈਕਨ ਨੂੰ ਕਰੋ ਪ੍ਰੈਸ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਆਂ ਬਾਰੇ ਜਾਣਕਾਰੀ ਮਿਲਦੀ ਰਹੇ। ਦੇਖੋ, ਆਪਾਂ ਖੇਤੀਬਾੜੀ ਤੇ ਖੇਤੀਬਾੜੀ ਦੇ ਸੰਦਾਂ ਬਾਰੇ ਅਤੇ ਪਸ਼ੂਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਆਪਣਾ ਟਰਾਲਾ ਲੋਡ ਹੋਈ ਜਾ ਰਿਹਾ। ਮਿੱਟੀ ਦਾ ਵਜ਼ਨ ਟਰਾਲੇ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਜੋ ਦੂਸਰੀ ਮਸ਼ੀਨ ਹੁੰਦੀ ਹੈ, ਲੋਡਰ ਮਸ਼ੀਨ, ਰੰਦਾ ਮਸ਼ੀਨ ਕਹਿੰਦੇ ਆ ਜਿਹਨੂੰ ਆਪਾਂ, ਉਹਦੀ ਭਰਾਈ ਤੇ JCB ਦੀ ਭਰਾਈ ਦਾ ਬਹੁਤ ਅੰਤਰ ਹੁੰਦਾ, ਦਿਨ ਰਾਤ ਦਾ ਅੰਤਰ ਪੈ ਜਾਂਦਾ। ਜੇਕਰ ਇਹ ਇੱਕ ਟਰਾਲਾ ਲਾਹਾਂਗੇ ਤੇ ਉਹਦੇ ਦੋ ਟਰਾਲੇ ਲਾਹਾਂਗੇ ਮਿੱਟੀ ਦੇ, ਤਾਂ ਇੱਕ ਬਰੋਬਰ ਪੈਂਦੇ ਆ। ਵਜ਼ਨ ਬਹੁਤ ਜ਼ਿਆਦਾ ਹੋ ਜਾਂਦਾ ਇਹਦਾ ਮਿੱਟੀ ਦਾ। ਆਪਣਾ JCB operator ਮੁੰਡਾ ਬਹੁਤ ਸਿਆਣਾ ਇਹ ਬਹੁਤ ਚੰਗੇ ਚੰਗੇ ਢੰਗ ਨਾਲ ਮਸ਼ੀਨ ਚਲਾਉਂਦਾ। ਆਪਾਂ ਪਹਿਲਾਂ ਵੀ ਚੱਲ ਗਏ ਇਹਨਾਂ ਨਾਲ ਮਾਨਸਾ ਪਲਾਟਾਂ ਦੇ ਵਿੱਚ, ਉੱਥੇ ਮਿੱਟੀ ਪਾ ਕੇ ਆਏ ਸੀਗੇ ਜੀਰੀ ਦੀ ਵਢਾਈ ਤੋਂ ਪਹਿਲਾਂ। ਤੇ ਹੁਣ ਆਪਾਂ ਇੱਥੇ ਆ ਗਏ ਇਹਨਾਂ ਨਾਲ। ਤੇ ਹੁਣ ਇੱਥੇ ਚੱਲਾਂਗੇ ਇਹਨਾਂ ਨਾਲ।
ਟਰਾਲਾ ਆਪਣਾ ਹੋ ਗਿਆ ਲੋਡ ਤੇ ਹੁਣ ਆਪਾਂ ਚੱਲਣ ਲੱਗੇ ਆ। ਤੇ ਹੁਣ ਆਪਾਂ ਚੱਲਦੇ ਆਂਗੇ ਰੋਡ ਤੇ। ਥੋੜਾ ਜਿਹਾ ਇੱਥੋਂ ਕੱਚਾ ਰਾਹ ਪੈਂਦਾ, ਉਸ ਤੋਂ ਬਾਅਦ ਰੋਡ ਚੱਲੂਗਾ। ਕੱਚਾ ਰਾਹ ਤਕਰੀਬਨ 1.5 ਕਿਲੋਮੀਟਰ, 1.25 ਕਿਲੋਮੀਟਰ ਦੀ ਬਾੜ ਕੱਚੇ ਰਾਹ ਦੀ ਪੈ ਜਾਂਦੀ ਹੈ, ਉਸ ਤੋਂ ਬਾਅਦ ਰੋਡ ਸਟਾਰਟ ਹੁੰਦਾ।